ਜੀਵ ਦਾ ਟਾਈਮ ਪੂਰਾ ਹੋ ਜਾਂਦਾ, ਉਹਦਾ ਸਮਾਂ ਪੂਰਾ ਹੁੰਦਾ, ਦੂਤ ਲੈਣ ਆਉਂਦੇ, ਜਮ ਲੈਣ ਆਉਂਦੇ ਨੇ। ਉਹ ਸ਼ਹੀਦਾਂ ਕੋਲੋਂ ਵੀਜ਼ਾ ਲੈ ਕੇ ਆਉਂਦੇ ਆ, ਇੰਨੇ ਸਮੇਂ ਲਈ ਜਾਣਾ, ਵਾਪਸ ਆ ਜਾਵਾਂਗੇ। ਬੂਝ ਸ਼ਹੀਦਨ ਕੋ ਫਿਰੈ, ਆਖੋ ਸ੍ਰੀ ਵਾਹਿਗੁਰੂ। ਜਿਵੇਂ ਆਪਾਂ ਕਿਤੇ ਜਾਣਾ ਨਾ, ਕੈਨੇਡਾ ਤੋਂ ਅਮਰੀਕਾ ਜਾਣਾ ਤੇ ਵੀਜ਼ਾ ਲੈ ਕੇ ਨਹੀਂ ਜਾਂਦੇ ਵੀ ਇੰਨੇ ਚਿਰ 'ਚ ਵਾਪਸ ਆ ਜਾਵਾਂਗੇ। ਕਹਿੰਦੇ ਉਹ ਜਮਦੂਤ ਹੁਣ ਸ਼ਹੀਦਾਂ ਨੂੰ ਪੁੱਛ ਕੇ ਜਾਂਦੇ ਆ ਕਿ ਖਾਲਸਾ ਜੀ, ਅਸੀਂ ਚੱਲੇ ਆਂ ਫਲਾਣੇ ਬੰਦੇ ਨੂੰ ਲੈਣ, ਆਗਿਆ ਹੈ ਤੇ ਜਾਈਏ, ਤੇ ਐਨੇ ਚਿਰ 'ਚ ਵਾਪਸ ਆ ਜਾਵਾਂਗੇ। ਹਾਂਜੀ।
ਲੋਕ ਕਹੈਂ ਬੈਤਾਨ ਇਨ ਲਖ ਭੇਦ ਉਦਾਰੇ।
ਕਹਿੰਦੇ ਲੋਕ ਜਿਹੜੇ ਇਹਨਾਂ ਸ਼ਹੀਦਾਂ ਨੂੰ ਕੋਈ ਬੈਤਾਲ ਕਹਿੰਦਾ, ਕੋਈ ਜਿੰਨ ਕਹਿੰਦਾ, ਉਹਨਾਂ ਦੀ ਆਪਣੀ ਆਪਣੀ ਬਿਰਤੀ ਹੈ, ਉਹਨਾਂ ਨੂੰ ਸਮਝ ਨਹੀਂ, ਸੋਝੀ ਨਹੀਂ। ਪਰ ਇਹ ਸ਼ਹੀਦ ਜਿਹੜੇ ਨੇ, ਨਾ ਜਿੰਨ ਨੇ, ਨਾ ਭੂਤ ਨੇ, ਨਾ ਬੈਤਾਲ ਨੇ, ਨਾ ਯਕਸ਼।